ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਅਸੀਂ ਚੰਗਾ ਸੋਚਣ ਅਤੇ ਚੰਗਾ ਹੋਣ ਤੋਂ ਹੀ ਡਰਦੇ ਹਾਂ ਤੇ ਸਾਨੂੰ ਜਨਮ ਤੋਂ ਲੈ ਕੇ ਹੁਣ ਤੱਕ ਮਾੜਾ ਹੀ ਦੱਸਿਆ ਗਿਆ ਹੈ, ਚੰਗੇ ਬਾਰੇ ਕਿਸੇ ਨੇ ਸਮਝਾਉਣ ਦੀ ਸਾਨੂੰ ਕੋਸ਼ਿਸ਼ ਹੀ ਨਹੀਂ ਕੀਤੀ। ਸੋ ਇਹ ਜੋ ਵਿਸ਼ਾ ਹੈ, ਸਾਡੇ ਜੀਵਨ ਦੇ ਨਾਲ, ਸਾਡੇ ਜੀਵਨ ਦੀਆਂ ਚੰਗੀਆਂ ਮਾੜੀਆਂ ਘਟਨਾਵਾਂ ਦੇ ਨਾਲ ਜੁੜਿਆ ਹੋਇਆ ਹੈ। ਸੋ ਦੋਸਤੋ, ਇਹ ਵਿਸ਼ਾ ਇਹ ਕਿਉਂ ਲਿਆ ਹੈ ਕਿ ਅਸੀਂ ਚੰਗਾ ਹੋਣ ਤੋਂ ਡਰਦੇ ਹਾਂ। ਸਾਨੂੰ ਜਨਮ ਤੋਂ ਲੈ ਕੇ ਹੁਣ ਤੱਕ ਸਭ ਕੁਝ ਇਹੀ ਦਿਖਾਇਆ ਗਿਆ ਹੈ, ਇਹੀ ਡਰਾਇਆ ਗਿਆ ਹੈ, ਜੇਕਰ ਤੁਸੀਂ ਹੱਸੋਗੇ ਤਾਂ ਉਨਾ ਹੀ ਰੋਣਾ ਪਵੇਗਾ, ਬਹੁਤਾ ਚੰਗਾ ਚੰਗੀਆਂ ਗੱਲਾਂ ਨਾ ਕਰਿਓ, ਜ਼ਿੰਦਗੀ 'ਚ ਮਾੜਾ ਹੋਊਗਾ। ਜੇਕਰ ਤੁਸੀਂ ਨੱਚੋਗੇ ਤਾਂ ਤੁਹਾਨੂੰ ਦੁੱਖ ਪਾਉਣੇ ਪਾਉਣੇ ਮਿਲਣਗੇ, ਜੇ ਕੋਈ ਛਿੱਕ ਮਾਰੋਗੇ ਤਾਂ ਮਾੜਾ ਹੋਊਗਾ, ਤੁਹਾਡੀ ਚੱਪਲ ਮੁੱਧੀ ਹੋਊਗੀ ਤਾਂ ਮਾੜਾ ਹੋਊਗਾ, ਤੁਸੀਂ ਸਵੇਰੇ ਸਵੇਰੇ ਉੱਠ ਕੇ ਬਾਂਦਰ ਦਾ ਨਾਂ ਲਿਆ ਮਾੜਾ ਹੋਊਗਾ। ਕਹਿਣ ਤੋਂ ਭਾਵ ਟੋਟਲੀ ਸਾਨੂੰ ਜਨਮ ਤੋਂ ਲੈ ਕੇ ਹੁਣ ਤੱਕ ਨਕਾਰਾਤਮਕ ਹੀ ਵਿਚਾਰ ਹੀ ਦਿੱਤੇ ਗਏ ਹਨ। ਇਹੀ ਨਕਾਰਾਤਮਕ ਵਿਚਾਰ ਸਾਡੇ ਜੀਵਨ ਦਾ ਆਦਤਾਂ ਬਣ ਗਈਆਂ। ਇਹੀ ਨਕਾਰਾਤਮਕ ਵਿਚਾਰ ਸਾਡੀਆਂ ਆਦਤਾਂ ਬਣੇ, ਆਦਤਾਂ ਬਣਨ ਤੋਂ ਬਾਅਦ ਇਹੀ ਨਕਾਰਾਤਮਕ ਵਿਚਾਰ ਸਾਡੀ ਜ਼ਿੰਦਗੀ ਦਾ ਹਿੱਸਾ ਬਣੇ, ਇਹੀ ਨਕਾਰਾਤਮਕ ਵਿਚਾਰ ਹਿੱਸਾ ਬਣਨ ਤੋਂ ਬਾਅਦ ਸਾਡਾ ਭਵਿੱਖ ਬਣੇ। ਕਹਿਣ ਤੋਂ ਭਾਵ ਟੋਟਲੀ ਸਾਡੇ ਬਚਪਨ ਦੇ ਵਿੱਚ ਕੋਰੇ ਮਨ ਦੇ ਉੱਤੇ ਨਕਾਰਾਤਮਕ ਵਿਚਾਰਾਂ ਦੀ ਛਾਪ ਬਣਾ ਦਿੱਤੀ ਗਈ। ਅਸੀਂ ਚੰਗਾ ਸੋਚਣ, ਚੰਗਾ ਬੋਲਣ, ਚੰਗਾ ਦੇਖਣ ਦੇ ਕਾਬਿਲ ਹੀ ਨਹੀਂ ਰਹੇ, ਕਿਉਂਕਿ ਜੇਕਰ ਅਸੀਂ ਛੋਟੇ ਬੱਚੇ ਨੂੰ ਕਿਸੇ ਚੀਜ਼ ਤੋਂ ਡਰਾਵਾਂਗੇ, ਉਸਦੇ ਕੋਰੇ ਮਨ ਦੇ ਉੱਤੇ ਉਹ ਚੀਜ਼ ਛਪ ਜਾਵੇਗੀ। ਜੇਕਰ ਕਿਸੇ ਬੱਚੇ ਨੂੰ ਕੋਈ ਮਾਂ ਕਹਿੰਦੀ ਹੈ, ਛੋਟੇ ਬੱਚੇ ਨੂੰ ਕੋਈ ਮਾਂ ਕਹਿੰਦੀ ਹੈ, ਪੁੱਤ ਬਾਹਰ ਨਾ ਜਾਈਂ, ਬਾਹਰ ਭੂਤ ਹੈ, ਤੇਰੇ ਭੂਤ ਚਿੰਬੜ ਜਾਣਗੇ। ਉਹ ਬੱਚਾ ਆਪਣੀ ਮਾਂ ਤੇ ਭਰੋਸਾ ਕਰਦਾ ਹੈ ਤੇ ਉਹ ਯਕੀਨ ਕਰੇਗਾ ਕਿ ਮੇਰੀ ਮਾਂ ਨੇ ਕਿਹਾ ਵੀ ਜੇ ਮੈਂ ਬਾਹਰ ਜਾਊਂਗਾ ਤੇ ਬਾਹਰ ਭੂਤ ਆ। ਉਹ ਕੀ ਹੁੰਦਾ ਕਿ ਬੱਚੇ ਦੇ ਕੋਰੇ ਮਨ ਦੇ ਉੱਤੇ ਉਹ ਗੱਲ ਨੇ ਆਪਣਾ ਆਧਾਰ ਬਣਾ ਲਿਆ, ਆਪਣੀ ਜੜ ਬਣਾ ਲਈ। ਉਸੇ ਦਿਨ ਤੋਂ ਬੱਚਾ ਘਰ ਤੋਂ ਬਾਹਰ ਜਾਣ ਲੱਗਿਆ ਡਰਨ ਲੱਗਾ। ਉਸੇ ਦਿਨ ਤੋਂ ਬੱਚੇ ਦੇ ਮਨ ਵਿੱਚ ਇਹ ਚੀਜ਼ ਬੈਠ ਗਈ ਕਿ ਭੂਤ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ, ਕੋਈ ਸ਼ੈ ਹੁੰਦੀ ਹੈ ਜੋ ਮਾੜੀ ਹੁੰਦੀ ਹੈ। ਉਸੇ ਦਿਨ ਤੋਂ ਬੱਚੇ ਦੇ ਮਨ ਦੇ ਵਿੱਚ ਇੱਕ ਵਹਿਮ ਨੇ, ਇੱਕ ਭਰਮ ਨੇ ਜੜ ਪਸਾਰ ਲਈ। ਉਸੇ ਦਿਨ ਤੋਂ ਬੱਚੇ ਦੇ ਮਨ ਦੇ ਵਿੱਚ ਕਿਸੇ ਇੱਕ ਡਰ ਨੇ ਘਰ ਬਣਾ ਲਿਆ। ਇਸੇ ਤਰ੍ਹਾਂ ਦੇ ਨਕਾਰਾਤਮਕ ਬਹੁਤ ਵਿਚਾਰ ਅਸੀਂ ਹਰ ਰੋਜ਼, ਹਰ ਦਿਨ ਆਪਣੇ ਬੱਚਿਆਂ ਨੂੰ, ਆਪਣੇ ਜਵਾਕਾਂ ਨੂੰ ਦਿੰਦੇ ਰਹਿੰਦੇ ਹਾਂ। ਅਸੀਂ ਸਮਾਜ ਦੇ ਵਿੱਚ ਐਸੀਆਂ ਬਹੁਤੀਆਂ ਮਨ ਘੜਤ ਘਟਨਾਵਾਂ ਦੇਖਦੇ ਹਾਂ ਜੋ ਪੁਰਾਣੇ ਸਮੇਂ ਤੋਂ, ਬਜ਼ੁਰਗਾਂ ਦੇ ਵੇਲੇ ਤੋਂ ਚੱਲਦੀਆਂ ਆ ਰਹੀਆਂ ਤੇ ਅਸੀਂ ਉਹਨਾਂ ਨੂੰ ਮੰਨਦੇ ਆ ਰਹੇ ਹਾਂ।
ਅਸੀਂ ਕਦੇ ਉਹਨਾਂ ਦੇ ਪਿੱਛੇ ਦਾ ਕਾਰਨ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਖੋਜ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਬਜ਼ੁਰਗਾਂ ਨੇ ਇਹ ਗੱਲਾਂ ਕਿਉਂ ਕਹੀਆਂ ਸਨ, ਬਜ਼ੁਰਗਾਂ ਨੇ ਇਹ ਗੱਲਾਂ ਕਿਉਂ ਕਹੀ, ਚੌਰਸਤੇ ਵਿੱਚ ਦੀ ਇਸ ਤਰ੍ਹਾਂ ਨਹੀਂ ਲੰਘਣਾ, ਆਹ ਕੰਮ ਨਹੀਂ ਕਰਨਾ, ਇਸ ਤਰ੍ਹਾਂ ਕਰੋਗੇ ਤਾਂ ਇੰਝ ਹੋ ਜਾਵੇਗਾ। ਕਦੇ ਵੀ ਇਹ ਚੀਜ਼ਾਂ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਅਸੀਂ ਉਹਨਾਂ ਪਰੰਪਰਾਵਾਂ ਦੇ ਨਾਲ ਬੱਝੇ ਤੁਰੇ ਆਏ ਹਾਂ, ਸਟੈਪ ਬਾਏ ਸਟੈਪ, ਪੀੜ੍ਹੀ ਦਰ ਪੀੜ੍ਹੀ ਉਹੀ ਚੀਜ਼ਾਂ ਅਸੀਂ ਕਰਦੇ ਤੁਰੇ ਆ ਰਹੇ ਹਾਂ। ਅਸੀਂ ਉਹਨਾਂ ਦੇ ਪਿੱਛੇ ਦੀ ਕਾਰਨ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਅਸੀਂ ਤਾਂ ਵਿਗਿਆਨਿਕ ਤਰੀਕੇ ਨਾਲ ਉਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਬਸ ਜੋ ਬਜ਼ੁਰਗ ਕਰਦੇ ਆਏ ਆ ਉਹੀ ਅਸੀਂ ਕਰਨ ਲੱਗ ਗਏ, ਉਹੀ ਅਸੀਂ ਬੱਚਿਆਂ ਨੂੰ ਦੇ ਦਿੱਤਾ। ਇਹ ਪੀੜ੍ਹੀ ਦਰ ਪੀੜ੍ਹੀ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ ਹਨ। ਸੋ ਜਦੋਂ ਅਸੀਂ ਕਿਸੇ ਕਿਸੇ ਜਗ੍ਹਾ ਦੇ ਉੱਤੇ ਕੋਈ ਚੀਜ਼ ਖਿਲਰੀ ਹੁੰਦੀ ਆ ਜਾਂ ਡੁੱਲੀ ਹੁੰਦੀ ਆ ਤਾਂ ਕਹਿ ਦਿੰਦੇ ਆ ਬਈ ਇੱਥੇ ਟੂਣਾ ਕੀਤਾ, ਇਹਦੇ ਉੱਤੇ ਤੁਹਾਨੂੰ ਭੂਤ ਚਿੰਬੜ ਜਾਣਗੇ। ਭੂਤ ਕੀ ਹੈ? ਸਾਡੇ ਮਨ ਦਾ ਡਰ, ਸਾਡਾ ਇੱਕ ਭਰਮ ਜੋ ਸਾਨੂੰ ਦੇ ਦਿੱਤਾ ਗਿਆ, ਜੋ ਸਾਡੇ ਮਨ 'ਚ ਘੜ ਦਿੱਤਾ ਗਿਆ। ਬਚਪਨ ਤੋਂ ਲੈ ਕੇ ਜਿਹੜਾ ਡਰ ਸਾਡੇ ਮਨ ਦੇ ਵਿੱਚ ਇੱਕ ਪਾ ਦਿੱਤਾ ਗਿਆ, ਉਹ ਸਾਰੀ ਉਮਰ ਚੱਲਦਾ। ਉਹ ਸਾਡੀ ਉਮਰ ਲੰਘ ਜਾਂਦੀ, ਅਗਾਂਹ ਸਾਡੇ ਬੱਚਿਆਂ ਦੇ ਵਿੱਚ ਵੀ ਹੋਈ ਜਾਂਦਾ, ਕਿਉਂਕਿ ਸਾਡੀ ਮਾਂ ਨੇ ਕਹਿ ਦਿੱਤਾ ਸੀ। ਜਦੋਂ ਸਾਡੀ ਮਾਂ ਨੇ ਕਹਿ ਤਾ ਪੁੱਤ ਬਾਹਰ ਨਾ ਜਾਈਂ, ਬਾਹਰ ਭੂਤ ਆ, ਤੇ ਅਸੀਂ ਲਿਖ ਲਿਆ, ਅਸੀਂ ਨੋਟ ਕਰ ਲਿਆ, ਮਾਂ ਝੂਠ ਨਹੀਂ ਬੋਲਦੀ। ਮਾਂ ਨੇ ਕਿਹਾ ਬਾਹਰ ਜਾਊਂਗਾ ਤੇ ਭੂਤ ਆ, ਸੱਚੀ ਹੋਊਗਾ, ਕਿਉਂ ਮਾਂ ਨੇ ਕਿਹਾ, ਕਿਉਂਕਿ ਮਾਂ ਦੀ ਗੱਲ ਤੇ ਬੱਚਾ ਯਕੀਨ ਕਰਦਾ ਹੈ। ਇਸੇ ਕਰਕੇ ਉਹ ਬੱਚੇ ਦੇ ਮਨ ਵਿੱਚ ਇੱਕ ਨੈਗੇਟਿਵ ਵਿਚਾਰ ਨੇ ਘਰ ਕਰ ਲਿਆ। ਉਹ ਫਿਰ ਆਪਣੇ ਦੋਸਤਾਂ ਨੂੰ ਵੀ ਦੱਸੂਗਾ ਵੀ ਮੇਰੀ ਮੰਮੀ ਇਹ ਆਂਹਦੀ ਹੈ ਵੀ ਜੇ ਸ਼ਾਮ ਨੂੰ ਮੈਂ ਬਾਹਰ ਜਾਊਂਗਾ ਤੇ ਬਾਹਰ ਭੂਤ ਆ, ਭੂਤ ਮੈਨੂੰ ਚਿੰਬੜ ਜਾਣਗੇ ਤੇ ਮੈਂ ਬਿਮਾਰ ਹੋ ਜਾਊਂ, ਮੇਰੇ ਨਾਲ ਕੁਝ ਮਾੜਾ ਹੋ ਜੂ। ਇਸੇ ਤਰ੍ਹਾਂ ਦੀਆਂ ਮਨ ਘੜਤ ਘਟਨਾਵਾਂ ਨੇ ਸਾਡੇ ਮਨ ਦੇ ਛਾਪ ਬਣਾਈ ਹੋਈ ਆ। ਉਹਨਾਂ ਘਟਨਾਵਾਂ ਦਾ ਰਾਹੀਂ ਸਾਨੂੰ ਡਰਾਇਆ ਜਾ ਰਿਹਾ, ਜੇਕਰ ਤੁਸੀਂ ਰੱਬ ਦੀ ਪੂਜਾ ਨਹੀਂ ਕਰੋਗੇ, ਰੱਬ ਦਾ ਪਾਠ ਨਹੀਂ ਕਰੋਗੇ, ਸਿਮਰਨ ਨਹੀਂ ਕਰੋਗੇ, ਤੁਹਾਨੂੰ ਪਾਪ ਲੱਗੂ। ਇਹ ਕਿਹੜੇ ਪਾਸੇ ਦੀਆਂ ਬੇਤੁਕੀਆਂ ਗੱਲਾਂ? ਪਰਮਾਤਮਾ ਦਾ ਸਾਡੇ ਨਾਲ ਜੇ ਅਸੀਂ ਪਾਠ ਸਿਮਰਨ ਨਹੀਂ ਕਰਾਂਗੇ, ਪਰਮਾਤਮਾ ਕਿਉਂ ਗੁੱਸੇ ਹੋਊਗਾ? ਅਸੀਂ ਕਿਤੇ ਕੁਝ ਮਾੜਾ ਕਰ ਰਹੇ ਹਾਂ? ਨਹੀਂ, ਸਾਨੂੰ ਡਰਾਇਆ ਗਿਆ। ਧਰਮ, ਕਿਤੇ ਸਾਨੂੰ ਧਰਮ ਦੇ ਨਾਂ ਤੇ ਡਰਾਇਆ ਗਿਆ, ਕਿਤੇ ਸਾਨੂੰ ਕਰਮ ਕਾਂਡ ਦੇ ਨਾਂ ਤੇ ਡਰਾਇਆ ਗਿਆ, ਕਿਤੇ ਸਾਨੂੰ ਵਹਿਮ ਭਰਮਾਂ ਦੇ ਨਾਂ ਤੇ ਡਰਾਇਆ ਗਿਆ। ਪਰ ਅਸੀਂ ਚੰਗਾ ਹੋਣ ਬਾਰੇ ਸੋਚਦੇ ਨਹੀਂ ਕਿ ਹੱਸੋਗੇ, ਬੱਚਾ ਨੂੰ ਖਿੜਖੜਾ ਕੇ ਹੱਸੇ, ਉਹ ਇਹਨੂੰ ਚੁੱਪ ਕਰਾਓ, ਇਹਨੂੰ ਚੁੱਪ ਕਰਾਓ, ਇਹ ਹੱਸਦਾ ਪਿਆ, ਬਾਅਦ 'ਚ ਓਨਾ ਹੀ ਰੋਊਗਾ। ਜੇ ਕਿਤੇ ਅੰਦਰੋਂ ਕੋਈ ਮਾੜੀ ਖੁਸ਼ੀ ਦਾ ਵਲਵਲੇਵਾ ਉੱਠਦਾ, ਉਹ ਇੰਨਾ ਖੁਸ਼ ਹੋਈ ਨਾ ਤੈਨੂੰ ਦੁੱਖ ਭੋਗਣੇ ਪੈਣਗੇ। ਇਸੇ ਤਰ੍ਹਾਂ ਦੇ ਨਕਾਰਾਤਮਕ ਵਿਚਾਰਾਂ ਨੇ ਸਾਡੇ ਜੀਵਨ ਨੂੰ ਬਰਬਾਦ ਕਰਕੇ ਰੱਖ ਦਿੱਤਾ। ਸਾਡੀ ਨੌਜਵਾਨੀ ਮਾਨਸਿਕ ਤੌਰ ਤੇ ਇਸੇ ਕਰਕੇ ਕਮਜ਼ੋਰ ਹੋ ਗਈ ਕਿਉਂਕਿ ਅਸੀਂ ਉਹਨਾਂ ਨੂੰ ਸਹੀ ਮਾਰਗ ਨਹੀਂ ਦੇ ਸਕੇ, ਅਸੀਂ ਉਹਨਾਂ ਨੂੰ ਸਹੀ ਰਸਤਾ ਨਹੀਂ ਦੇ ਸਕੇ, ਅਸੀਂ ਉਹਨਾਂ ਨੂੰ ਗਿਆਨ ਨਹੀਂ ਦੇ ਸਕੇ। ਸਾਡੀ ਨੌਜਵਾਨੀ ਕੋਲ ਗਿਆਨ, ਅੱਜ ਦੀ ਨੌਜਵਾਨੀ ਜੋ ਹੈ ਇਸ ਸਮੇਂ ਦੀ, ਸੰਨ 2000 ਤੋਂ ਲੈ ਕੇ ਹੁਣ ਤੱਕ ਦੇ ਜੋ ਬੱਚੇ ਹਨ, ਉਹ ਬਹੁਤ ਜ਼ਿਆਦਾ ਨਕਾਰਾਤਮਕ ਹਨ, ਇੰਨੇ ਜ਼ਿਆਦਾ ਡਰੇ ਹੋਏ ਆ, ਸਹਿਮੇ ਸਹਿਮੇ ਹੋਏ ਹਨ, ਕਿਉਂਕਿ ਉਹਨਾਂ ਨੇ ਗਿਆਨ ਖੋਜਣ ਦੀ ਕੋਸ਼ਿਸ਼ ਨਹੀਂ ਕੀਤੀ।
ਧਾਰਮਿਕ ਤੌਰ ਤੇ ਉਹ ਇੰਨੇ ਕੁ ਜ਼ਿਆਦਾ ਪਛੜ ਗਏ, ਉਹਨਾਂ ਵਿੱਚ ਚੰਗਾ ਸੋਚਣ ਦੀ, ਚੰਗਾ ਜਾਣਨ ਦੀ, ਚੰਗਾ ਸਮਝਣ ਦੀ ਸ਼ਕਤੀ ਹੀ ਨਹੀਂ ਰਹੀ। ਸੋ ਆਪਣੇ ਜੀਵਨ ਦੇ ਵਿੱਚ ਅਗਰ ਤੁਸੀਂ ਚੰਗਾ ਚਾਹੁੰਦੇ ਹੋ, ਆਪਣੇ ਜੀਵਨ ਦੇ ਵਿੱਚ ਤੁਸੀਂ ਚੰਗਾ ਕਰਨਾ ਚਾਹੁੰਦੇ ਹੋ, ਤਾਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਅਧਿਆਤਮਿਕ ਤੌਰ ਤੇ ਖੋਜ ਵਿੱਚ ਲੈ ਕੇ ਜਾਓ ਆਪਣੇ ਆਪ ਨੂੰ ਅਧਿਆਤਮਿਕ ਤੌਰ ਤੇ। ਸੋ ਸਾਨੂੰ ਜੋ ਪਰੰਪਰਾਵਾਂ ਮਿਲੀਆਂ ਹਨ, ਨਕਾਰਾਤਮਕ ਪਰੰਪਰਾਵਾਂ ਮਿਲੀਆਂ ਹਨ, ਉਹ ਪੀੜ੍ਹੀ ਦਰ ਪੀੜ੍ਹੀ ਸਾਡੇ ਨਾਲ ਚੱਲਦੀਆਂ ਆ ਰਹੀਆਂ ਹਨ। ਸਾਨੂੰ ਚੰਗਾ ਸੋਚਣ ਤੇ, ਚੰਗਾ ਬੋਲਣ ਤੇ, ਚੰਗਾ ਖਾਣ ਤੇ ਸਾਡੇ ਤੇ ਪਾਬੰਦੀਆਂ ਰਹੀਆਂ। ਸਾਨੂੰ ਨਕਾਰਾਤਮਕ ਹੀ ਦਿੱਤਾ ਗਿਆ, ਸਾਡੀ ਜ਼ਿੰਦਗੀ 'ਚ ਨਕਾਰਾਤਮਕਤਾ ਵੱਧਦੀ ਗਈ। ਸਾਡੀ ਅੱਜ ਦੀ ਨੌਜਵਾਨੀ ਵਿੱਚ ਵੀ ਕੀ ਹੈ? ਸਾਡੀ ਅੱਜ ਦੀ ਨੌਜਵਾਨੀ ਨੂੰ ਕੀ ਦਿੱਤਾ ਗਿਆ? ਸਾਡੀ ਅੱਜ ਦੀ ਨੌਜਵਾਨੀ ਨੂੰ ਹੰਕਾਰ ਦਿੱਤਾ ਗਿਆ। ਸਾਡੀ ਅੱਜ ਦੀ ਨੌਜਵਾਨੀ ਨੂੰ ਇਸ ਤਰ੍ਹਾਂ ਦਾ ਸੰਗੀਤ ਦਿੱਤਾ ਗਿਆ ਜਿਸ 'ਚ ਮੈਂ ਮੈਂ ਹਾਂ, ਜਿਸ ਵਿੱਚ ਯਾਨੀ ਕਿ ਕੁਝ ਚੰਗਾ ਹੈ ਹੀ ਨਹੀਂ। ਸਮਾਜ ਦੇ ਨਾਲ ਜੁੜਿਆ ਹੋਇਆ ਇੱਕ ਵੀ ਚੰਗਾ ਵਿਚਾਰ ਸਾਡੀ ਨੌਜਵਾਨੀ ਨੂੰ ਨਹੀਂ ਦਿੱਤਾ ਗਿਆ। ਸੋ ਦੋਸਤੋ, ਆਪਣੇ ਵਿਚਾਰਾਂ ਨੂੰ ਸਕਾਰਾਤਮਕ ਬਣਾਓ। ਕਦੇ ਵੀ ਇਸ ਤਰ੍ਹਾਂ ਦੀ ਕੋਈ ਵੀ ਪਰੰਪਰਾ ਦੇ ਨਾਲ ਨਾ ਬੱਝੋ ਜੋ ਤੁਹਾਡੇ ਤੇ ਥੋਪੀ ਗਈ ਆ ਪੁਰਾਣੀ ਪੀੜ੍ਹੀ ਦਰ ਪੀੜ੍ਹੀ। ਉਸ ਦੇ ਮਗਰ ਦੀ ਖੋਜ ਕਰਨ ਦੀ ਕੋਸ਼ਿਸ਼ ਕਰੋ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਉਸ ਨੂੰ ਜਾਣਨ ਦੀ ਕੋਸ਼ਿਸ਼ ਕਰੋ, ਤਾਂ ਜੋ ਤੁਹਾਡੇ ਭਵਿੱਖ ਦੇ ਵਿੱਚ ਕਦੇ ਵੀ ਤੁਹਾਡੇ ਨਾਲ ਕੁਝ ਮਾੜਾ ਨਾ ਵਾਪਰੇ। ਕਿਉਂਕਿ ਮਨ ਨੂੰ ਦਿੱਤਾ ਹੋਇਆ ਕੋਈ ਵੀ ਵਿਚਾਰ, ਮਨ ਨੂੰ ਉਸ ਤੇ ਤੁਸੀਂ ਭਰੋਸਾ ਨਹੀਂ ਕਰਦੇ। ਜੇਕਰ ਤੁਸੀਂ ਮਨ ਨੂੰ ਉਹ ਤੇ ਭਰੋਸਾ ਕਰਦੇ ਹੋ ਤਾਂ ਉਹ ਵਾਪਰੇਗਾ। ਜੇਕਰ ਮਨ ਨੂੰ ਦਿੱਤੇ ਹੋਏ ਵਿਚਾਰ ਤੇ ਤੁਸੀਂ ਭਰੋਸਾ ਨਹੀਂ ਕਰਦੇ ਤਾਂ ਉਹ ਨਹੀਂ ਵਾਪਰੇਗਾ। ਸੋ ਆਪਣੇ ਜੀਵਨ ਜਾਂਚ ਨੂੰ ਬਦਲੋ, ਆਪਣੇ ਮਨ ਨੂੰ ਸਕਾਰਾਤਮਕ ਰੱਖੋ, ਜ਼ਿੰਦਗੀ ਤੁਹਾਨੂੰ ਖੁਸ਼ੀਆਂ ਦੇਵੇਗੀ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।